ਪੁੱਤਰ ਨੇ ਆ ਜੋ ਸਾਜੀ ਫੌਜ ਅਕਾਲੀ, ਦੋਨਿਆਂ ਵੀ ਮਾਵਾਂ ਤੋਂ ਤੇਰੀ ਜੱਗ ਤੇ ਸ਼ਾਨ ਨਿਰਾਲੀ, ਦੋਨਿਆਂ ਵੀ ਮਾਵਾਂ ਤੋਂ ਤੇਰੀ ਜੱਗ ਤੇ ਸ਼ਾਨ ਨਿਰਾਲੀ। ਜੰਝ ਚੜ੍ਹਦਾ ਲਾੜਾ ਜੋ ਸਿਰ ਤੇ ਫੱਬਦੇ ਖੂਬ ਦਮਾਲੇ, ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ, ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਮਾਂ ਤੈਨੂੰ ਆਖਣਗੇ, ਮਾਂ ਤੈਨੂੰ ਆਖਣਗੇ, ਮਾਵਾਂ ਵਾਂਗਰ ਲਾਡ ਲਡਾ ਲੈ, ਇਹ ਖਾਨ ਹੀਰਿਆਂ ਦੀ ਗੁੰਦ ਕੇ ਹਾਰ ਗਲੇ ਵਿੱਚ ਪਾ ਲੈ, ਇਹ ਖਾਨ ਹੀਰਿਆਂ ਦੀ ਗੁੰਦ ਕੇ ਹਾਰ ਗਲੇ ਵਿੱਚ ਪਾ ਲੈ। ਜਨਮਾਂ ਦੇ ਹੀਰੇ ਜੋ ਸੁਣਦਾ ਸਾਗਰ ਮਾਰੇ ਉਛਾਲੇ, ਸੁਣਦਾ ਸਾਗਰ ਮਾਰੇ ਉਛਾਲੇ। ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਗੋਲ ਦਮਾਲਿਆਂ ਵਾਲੇ, ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਇਹ ਰਿਸ਼ਤੇਦਾਰੀ ਚੋਂ, ਇਹ ਰਿਸ਼ਤੇਦਾਰੀ ਚੋਂ ਵੱਖਰਾ ਖਾਲਸਾ ਪੰਥ ਪਿਆਰਾ, ਵੈਰੀ ਨਾ ਝੱਲ ਸਕੋ ਜ਼ਹਿਰੀ ਨਾਗਾਂ ਦਾ ਫੁੰਕਾਰਾ, ਦੁਸ਼ਮਣ ਨਾ ਝੱਲ ਸਕੋ ਜ਼ਹਿਰੀ ਨਾਗਾਂ ਦਾ ਫੁੰਕਾਰਾ। ਗੈਰਤ ਦੇ ਪੁਤਲੇ ਹਰ ਦਮ ਖਾਂਦਾ ਖੂਨ ਉਬਾਲੇ, ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ, ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਗੋਲ ਦਮਾਲਿਆਂ ਵਾਲੇ। ਪੰਜਾਬ ਰਜੋੜਿਆਂ ਨੇ, ਪਹਿਲਾਂ ਪੰਜਾਬ ਰਜੋੜਿਆਂ ਨੇ, ਪਹਿਲਾਂ ਸੀਸ ਧਰਮ ਹਿੱਤ ਵਾਰੇ। ਆ ਤੇਰੇ ਲਾਲ ਜਿਹੜੇ, ਇਹ ਤਾਂ ਜਨਮ ਮਰਨ ਤੋਂ ਵਾਰੇ। ਆ ਤੇਰੇ ਪੁੱਤ ਜਿਹੜੇ, ਇਹ ਤਾਂ ਜਨਮ ਮਰਨ ਤੋਂ ਵਾਰੇ। ਡਰਦੇ ਨੀ ਮੌਤ ਕੋਲੋਂ, ਫਿਰਦੇ ਮਸਤੀ ਵਿੱਚ ਮਤਵਾਲੇ। ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਗੋਲ ਦਮਾਲਿਆਂ ਵਾਲੇ, ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ, ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਗੋਲ ਦਮਾਲਿਆਂ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ੁਲਮ ਨੀ ਕਰਨਾ, ਜ਼ੁਲਮ ਨੀ ਸਹਿਣਾ, ਵਾਰਸ ਆਜ਼ਾਦੀ ਦੇ, ਨਹੀਂ ਬਣ ਕੇ ਗੁਲਾਮ ਜੇ ਰਹਿਣਾ। ਵਰਦੀ ਸਰਕਾਰ ਰਹੀ ਸਦਾ ਹੀ ਬਣ ਕੇ ਆਜ਼ਾਦ ਮੁਚਹਿਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਹੋ ਵਿੱਚ ਚਮਕੌਰ ਦੇ ਵਾਰ ਗਿਆ, ਜੋੜੀ ਲਾਡਾਂ ਦੇ ਨਾਲ ਪਾਲੀ। 10 ਲੱਖ ਨਾਲ ਭਿੜ ਗਏ ਸੀ, ਸੂਰਮੇ ਗਿਣਤੀ ਦੇ ਸੀ 40। ਨਿੱਕਿਆਂ ਫਰਜ਼ੰਦਾਂ ਵੀ ਈਣ ਨੀ ਮੰਨੀ ਵਿੱਚ ਕਚਹਿਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਜਿਨ੍ਹਾਂ ਅਫਗਾਨਾਂ ਦਾ ਹੱਲ ਕਈ ਗੋਰਿਆਂ ਨੂੰ ਨਹੀਂ ਲੱਭਿਆ, ਤੇਰੇ ਸਿੰਘ ਨਲੂਏ ਨੇ ਉੱਥੇ ਜਾ ਕੇ ਝੰਡਾ ਗੱਡਿਆ। ਜਿਨ੍ਹਾਂ ਅਫਗਾਨਾਂ ਦਾ ਹੱਲ ਕਈ ਗੋਰਿਆਂ ਨੂੰ ਨਹੀਂ ਲੱਭਿਆ, ਤੇਰੇ ਸਿੰਘ ਨਲੂਏ ਨੇ ਉੱਥੇ ਜਾ ਕੇ ਝੰਡਾ ਗੱਡਿਆ। ਕਾਬੁਲ ਤੱਕ ਅੱਜ ਗੱਲ ਹੋਵੇ, ਹੈ ਇੱਕ ਖਾਲਸਾ ਰਾਜ ਸੁਨਹਿਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।